ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ram saroop ankhi ਜੀ ਦੀ ਇੱਕ ਕਹਾਣੀ, ਜੇ ਕਿਤੇ। ਪਿਛਲੀ ਰਾਤ ਫਿਲਮ ਦੇਖ ਕੇ ਜਦੋਂ ਮੁੜੇ ਸਨ ਤਾਂ ਰਜੇਸ਼ ਉਸਨੂੰ ਉਸਦੇ ਕਮਰੇ ਤੀਕ ਛੱਡਣ ਚਲਿਆ ਗਿਆ ਸੀ। ਆਪਣੇ ਕਮਰੇ ਨੂੰ ਮੁੜਨ ਲੱਗਿਆਂ ਉਸਨੇ ਪੁੱਛਿਆ ਸੀ, ਕਮਲਾ, ਕੱਲ੍ਹ ਨੂੰ ਪਿੰਡ ਨਾ ਚੱਲੀਏ? ਕਿਉਂ? ਮੈਂ ਚਾਹੁੰਨਾ ਤੂੰ ਮੇਰੀ ਮਾਂ ਨੂੰ ਮਿਲ ਲਵੇਂ। ਮਤਲਬ? ਮੈਂ ਚਾਹੁੰਨਾ ਮਾਂ ਤੈਨੂੰ ਇੱਕ ਵਾਰੀ ਦੇਖ ਲਵੇ। ਫਿਕਰ ਵਾਲੀ ਕੋਈ ਗੱਲ ਨਹੀਂ, ਦੇਖਣ ਸਾਰ ਹਾਂ ਕਹਿ ਦੇਣਾ ਉਸਨੇ ਤਾਂ। ਤੇਰੇ ਵਰਗੀ ਨੂੰਹ। ਉਸਨੇ ਕਮਲਾ ਦੀ ਠੋਡੀ ਨੂੰ ਹੱਥ ਲਾਇਆ ਸੀ। ਚੱਲ ਮੈਨੂੰ ਕੀ ਇਤਰਾਜ਼ ਹੈ, ਉਹ ਮੁਸਕਰਾਈ ਸੀ। ਚੰਗਾ, ਤੜਕੇ ਫੇਰ ਸਦੇਹਾਂ ਹੀ ਆ ਜੀਂ ਮੇਰੇ ਕਮਰੇ 'ਚ। ਨਾਸ਼ਤਾ ਕਰਕੇ ਉੱਥੋਂ ਹੀ ਚੱਲਾਂਗੇ ਬੱਸ ਸਟੈਂਡ ਨੂੰ। ਚੰਗਾ, ਗੁੱਡ ਨਾਈਟ। Good night. ਦੋਵੇਂ ਇੱਕ ਪਿੰਡ ਦੇ ਕੋ ਐਜੂਕੇਸ਼ਨਲ ਸਕੂਲ ਵਿੱਚ ਟੀਚਰ ਸਨ। ਸਕੂਲ ਸ਼ਹਿਰ ਤੋਂ 15 ਕਿਲੋਮੀਟਰ ਦੂਰ ਸੀ। ਪਛੜਿਆ ਜਿਹਾ ਪਿੰਡ ਸੀ, ਨਵਾਂ ਸਕੂਲ। ਪਿੰਡ ਵਿੱਚ ਕਿਸੇ ਟੀਚਰ ਦੀ ਰਿਹਾਇਸ਼ ਨਹੀਂ ਸੀ। ਬਹੁਤੇ ਟੀਚਰ ਤਾਂ ਨੇੜੇ ਦੇ ਪਿੰਡਾਂ ਦੇ ਰਹਿਣ ਵਾਲੇ ਹੀ ਸਨ, ਬਾਕੀ ਦੇ ਸ਼ਹਿਰ ਆ ਜਾਂਦੇ ਸਨ। ਸ਼ਹਿਰ ਵਿੱਚ ਤਾਂ ਕਮਰੇ ਮਿਲ ਹੀ ਜਾਂਦੇ ਸਨ, ਸਾਰੀਆਂ ਸਹੂਲਤਾਂ, ਬੱਸਾਂ ਆਮ ਚੱਲਦੀਆਂ ਸਨ। ਰਜੇਸ਼ ਤੇ ਕਮਲਾ ਵੀ ਸ਼ਹਿਰ ਆ ਕੇ ਠਹਿਰਦੇ ਸਨ, ਪਰ ਉਹਨਾਂ ਦੇ ਕਮਰੇ ਦੂਰ-ਦੂਰ ਸਨ। ਰਜੇਸ਼ ਦਾ ਕਮਰਾ ਮਾਡਲ ਟਾਊਨ ਵਿੱਚ ਸੀ ਤੇ ਕਮਲਾ ਦਾ ਭਗਤ ਸਿੰਘ ਕਲੋਨੀ ਵਿੱਚ। 2 ਕਿਲੋਮੀਟਰ ਦਾ ਫਰਕ, ਪਰ ਉਹ ਹਰ ਸ਼ਾਮ ਮਿਲਦੇ ਸਨ। ਅੱਜ ਤੜਕੇ ਕਮਲਾ ਉਸ ਦੇ ਕਮਰੇ ਵਿੱਚ ਆਈ। ਸਦੇਹਾਂ ਹੀ ਆ ਗਈ ਸੀ। ਰਜੇਸ਼ ਤਾਂ ਅਜੇ ਤਿਆਰ ਵੀ ਨਹੀਂ ਸੀ ਹੋਇਆ, ਨਹਾ ਲਿਆ ਜ਼ਰੂਰ ਸੀ। ਰਜੇਸ਼ ਨੇ 2 ਆਂਡੇ ਭੁੰਨੇ, ਸਟੋਵ ਬਾਲਿਆ, ਦਸਤੇ ਵਾਲਾ ਡੂੰਘਾ ਜਿਹਾ ਤਵਾ ਸਟੋਵ ਤੇ ਰੱਖ ਕੇ ਘਿਓ ਦੀ ਕੜਛੀ ਪਾਈ ਤੇ ਵਿੱਚ ਪਿਆਜ਼ ਕੁਤਰ ਦਿੱਤਾ। ਕਮਲਾ ਨੂੰ ਆਖਿਆ ਕਿ ਪਿਆਜ਼ ਭੁੱਜ ਜਾਣ ਤੇ ਅੰਡਿਆਂ ਦਾ ਪਾਣੀ ਪਾ ਦੇਵੇ। ਆਪ ਉਹ ਡਬਲ ਰੋਟੀ ਦੇ ਪੀਸ ਲੈਣ ਲਈ ਸਾਹਮਣੇ ਵਾਲੀ ਦੁਕਾਨ ਵੱਲ ਦੌੜ ਗਿਆ। ਮੁੜਦੇ ਨੂੰ ਚਾਹ ਦਾ ਪਾਣੀ ਕਮਲਾ ਨੇ ਸਟੋਵ ਤੇ ਧਰ ਰੱਖਿਆ ਸੀ ਤੇ ਉਹ ਆਮਲੇਟ ਦੇ ਟੁਕੜੇ ਕੱਟ ਰਹੀ ਸੀ। ਚੰਗਾ, ਹੁਣ ਪੱਤੀ, ਖੰਡ ਤੇ ਦੁੱਧ ਵੀ ਤੂੰ ਹੀ ਪਾ ਦੇ, ਮੈਂ ਕੱਪੜੇ ਪਾ ਲਵਾਂ, ਕਹਿ ਕੇ ਰਜੇਸ਼ ਨੇ ਕੁੜਤਾ ਪਜਾਮਾ ਲਾਹਿਆ ਤੇ ਅਟੈਚੀ ਵਿੱਚੋਂ ਕੱਢ ਕੇ ਨਵਾਂ ਨਕੋਰ ਚਿੱਟਾ ਕਮੀਜ਼ ਪਹਿਨ ਲਿਆ। ਟਾਈ ਲਾ ਕੇ ਉਸਨੇ ਟਰੰਕ ਖੋਲ੍ਹਿਆ ਤੇ ਸਵੈਟਰ ਪਾ ਲਿਆ। ਘਿਓ ਕਪੂਰੀ ਸਵੈਟਰ, ਜਿਸ ਦੇ ਬਾਰਡਰ, ਮੋਢੇ ਤੇ ਗਲੇਵੇਂ ਵਿੱਚ ਇੱਕ ਇੱਕ ਸਿਲਾਈ ਜਾਮਣੀ ਰੰਗ ਦੀ ਕੱਢੀ ਹੋਈ ਸੀ।
ਕਮਲਾ ਕਾਫ਼ੀ ਦੇਰ ਉਸ ਸਵੈਟਰ ਵੱਲ ਦੇਖਦੀ ਰਹੀ। ਉਬਲਦੀ ਚਾਹ ਵਿੱਚ ਦੁੱਧ ਪਾ ਕੇ ਉਹ ਖੜ੍ਹੀ ਹੋਈ ਤੇ ਰਜੇਸ਼ ਕੋਲ ਜਾ ਕੇ ਸਵੈਟਰ ਨੂੰ ਉਂਗਲਾਂ ਨਾਲ ਟੋਹ-ਟੋਹ ਕੇ ਦੇਖਣ ਲੱਗੀ। ਇਹ ਸਵੈਟਰ ਤੈਂ ਪਹਿਲਾਂ ਤਾਂ ਕਦੇ ਪਾਇਆ ਨਹੀਂ, ਰਜੇਸ਼? ਹਾਂ, ਇਹ ਸਵੈਟਰ ਕਦੇ-ਕਦੇ ਹੀ ਪਾਉਣ ਵਾਲਾ। ਕਮਲਾ। ਮਤਲਬ? ਮੈਂ ਚਾਹੁੰਦਾ ਇਸ ਨੂੰ ਕਦੇ-ਕਦੇ ਹੀ ਪਾਇਆ ਕਰਾਂ, ਨਹੀਂ ਤਾਂ ਇਹ ਛੇਤੀ ਹੀ ਘਸ ਜਾਣਾ। ਮੈਂ ਇਸ ਨੂੰ ਕਾਫ਼ੀ ਦੇਰ ਆਪਣੇ ਕੋਲ ਰੱਖਣਾ ਚਾਹੁੰਦਾ। ਇਹ ਮੇਰੇ ਇੱਕ ਦੋਸਤ ਦੀ ਨਿਸ਼ਾਨੀ ਹੈ, ਜਾਣੀ ਮੇਰੇ ਇੱਕ ਦੋਸਤ ਨੂੰ ਇਹ ਕਿਸੇ ਕੁੜੀ ਨੇ ਬੁਣ ਕੇ ਦਿੱਤਾ ਸੀ। ਕੌਣ ਹੈ ਤੇਰਾ ਉਹ ਦੋਸਤ? ਉਹ ਵੀ ਹੈਗਾ ਇੱਕ, ਵਿਚਾਰਾ ਇਸ਼ਕ ਦਾ ਫੱਟਿਆ ਹੋਇਆ। ਰਜੇਸ਼ ਹੱਸਿਆ। ਕਮਲਾ ਨੇ ਭੱਜ ਕੇ ਸਟੋਵ ਬੰਦ ਕੀਤਾ, ਨਹੀਂ ਤਾਂ ਸਾਰੀ ਚਾਹ ਉਬਲ ਕੇ ਫਰਸ਼ 'ਤੇ ਪੈ ਜਾਣੀ ਸੀ। ਹੁਣ ਪੁਣ ਵੀ ਲੈ ਕਮਲਾ, ਤੇ ਗਲਾਸਾਂ 'ਚ ਵੀ ਪਾ ਲੈ। ਇੱਥੇ ਮੇਜ਼ 'ਤੇ ਚੱਕ ਲਿਆ ਆਮਲੇਟ ਦੇ ਪੀਸ ਵੀ। ਪੈਂਟ ਤੇ ਬੂਟ ਪਾ ਕੇ ਉਹ ਮੰਜੇ 'ਤੇ ਬੈਠ ਗਿਆ, ਕਮਲਾ ਆਰਾਮ ਕੁਰਸੀ 'ਤੇ। ਚੱਲ ਸ਼ੁਰੂ ਕਰ, ਰਜੇਸ਼ ਨੇ ਦੋ ਪੀਸਾਂ ਵਿਚਾਲੇ ਆਮਲੇਟ ਦਾ ਟੁਕੜਾ ਰੱਖਦਿਆਂ ਆਖਿਆ। ਕਮਲਾ ਨੇ ਚਾਹ ਦੀ ਘੁੱਟ ਭਰੀ, ਖਾਧਾ ਕੁਝ ਨਹੀਂ। ਤੇਰਾ ਉਹ ਦੋਸਤ ਹੁਣ ਕਿੱਥੇ ਹੈ? ਮਾਨਸਾ ਤੋਂ ਅੱਗੇ ਸੜਕ ਜਾਈਏ ਨਾ ਝੁਨੀਰ ਵੱਲ ਤਾਂ ਇੱਕ ਪਿੰਡ ਹੈ ਲਾਲਿਆਂ ਵਾਲੀ, ਉੱਥੇ ਮਿਡਲ ਸਕੂਲ ਦਾ ਹੈੱਡਮਾਸਟਰ ਹੈ ਹੁਣ ਉਹ। ਮੈਨੂੰ ਤਾਂ ਕਦੇ ਮਿਲਿਆ ਨਹੀਂ, 2-3 ਸਾਲ ਹੋ ਗਏ, ਨਾ ਹੀ ਕਦੇ ਚਿੱਠੀ ਆਈ ਹੈ। ਕੱਲ੍ਹ ਇੱਕ ਬੰਦਾ ਮਿਲਿਆ ਸੀ ਮਾਨਸਾ ਕੰਨੀ ਦਾ, ਉਹ ਦੱਸਦਾ ਸੀ ਬਈ ਉਹ ਉੱਥੇ ਹੈ। ਕੁੜੀ ਕੌਣ ਸੀ ਉਹ? ਉਹਦਾ ਨਾਂ ਵੀ ਕਮਲਾ ਹੀ ਸੀ। ਉਹਦਾ ਨਾਂ ਵੀ ਕਮਲਾ ਹੀ ਸੀ। ਬੀ.ਐਡ. 'ਚ ਪੜ੍ਹਦੀ ਸੀ ਉਹਦੇ ਨਾਲ। ਉਹਨਾਂ ਦਿਨਾਂ 'ਚ ਹੀ ਉਹਨਾਂ ਦਾ ਪਿਆਰ ਪੈ ਗਿਆ ਸੀ, ਬਹੁਤ ਗੂੜ੍ਹਾ ਪਿਆਰ, ਪਰ ਵਿਆਹ ਦੀ ਗੱਲ ਕਦੇ ਨਹੀਂ ਸੀ ਹੋਈ। ਇੱਕ ਦਿਨ ਉਹ ਉਸ ਨਾਲ ਉਹਨਾਂ ਦੇ ਪਿੰਡ ਚਲਿਆ ਗਿਆ। ਕੁੜੀ ਦੇ ਮਾਂ-ਪਿਓ ਅੱਗ ਭਬੂਕਾ ਹੋ ਗਏ। ਕਹਿੰਦੇ, ਕੌਣ ਹੈ ਇਹ ਮੁੰਡਾ? ਉਹ ਕਹਿੰਦੀ, ਮੇਰਾ ਜਮਾਤੀ ਹੈ। ਪਿਓ ਕਹਿੰਦਾ, ਜਮਾਤੀ ਹੈ ਤਾਂ ਘਰ ਲੈ ਕੇ ਆਉਣਾ, ਖ਼ਬਰੇ ਕੌਣ ਨਾਈ ਛੀਂਬਾ। ਉਸਨੇ ਮਾਂ ਨੂੰ ਦੱਸਿਆ, ਖੱਤਰੀਆਂ ਦਾ ਹੀ ਹੈ ਮੁੰਡਾ, ਚੰਗਾ ਬਹੁਤ ਹੈ। ਤੇ ਹੌਲੀ ਦੇ ਕੇ ਇਹ ਵੀ ਪੁੱਛਿਆ, ਜੇ ਇਹ। ਮਾਂ ਨੇ ਪਿਓ ਕੋਲ ਗੱਲ ਕਰੀ। ਪਿਓ ਕਹਿੰਦਾ, ਕਿਸੇ ਖਾਨਦਾਨੀ ਘਰ ਦੇਵਾਂਗੇ ਕੁੜੀ ਨੂੰ, ਇਹ ਖ਼ਬਰੇ ਕੌਣ ਹੈ? ਮਾਂ ਪਿਓ ਖ਼ਬਰੇ ਕਹੇ ਜਿਹੇ ਨੇ ਇਹਦੇ। ਸ਼ਾਮ ਨੂੰ ਉਹ ਬੈਠਕ 'ਚ ਉਸ ਨੂੰ ਰੋਟੀ ਲੈ ਕੇ ਆਈ। ਸਰੂਰ ਜਿਹੇ 'ਚ ਆ ਕੇ ਰੋਟੀ ਖਾਣ ਤੋਂ ਪਹਿਲਾਂ ਉਸਨੇ ਉਸ ਦਾ ਹੱਥ ਫੜਿਆ ਤੇ ਗਰਦਨ ਦੁਆਲੇ ਬਾਂਹ ਦੇ ਕੇ ਉਸ ਨੂੰ ਚੁੰਮਣ ਲੱਗਿਆ। ਪਿਓ ਨੇ ਦੇਖ ਲਿਆ। ਉਸ ਵੇਲੇ ਬੈਠਕ ਅੰਦਰ ਆ ਕੇ ਉਸਦੇ ਮੂੰਹ 'ਤੇ ਲੱਪੜ ਮਾਰਿਆ। ਕੁੜੀ ਨੂੰ ਧੱਕਾ ਦੇ ਕੇ ਖੂੰਜੇ 'ਚ ਸੁੱਟਤਾ। ਕਹਿੰਦਾ, ਇਸੇ ਵੇਲੇ ਨਿਕਲ ਜਾ ਮੇਰੇ ਘਰੋਂ, ਹਰਾਮਜ਼ਾਦਿਆ। ਰੋਟੀ ਕਾਹਦੀ ਖਾਣੀ ਸੀ? ਉਸ ਵੇਲੇ ਏਅਰਬੈਗ ਚੁੱਕਿਆ ਤੇ ਘਰੋਂ ਬਾਹਰ ਹੋ ਗਿਆ। ਕਮਲਾ ਦੀ ਨੀਵੀਂ ਪਾਈ ਹੋਈ ਸੀ। ਉਸਨੇ ਵੱਡਾ ਸਾਰਾ ਹੌਂਕਾ ਲਿਆ। ਰਜੇਸ਼ ਗੱਲ ਕਰਦਾ ਸੀ ਤੇ ਚਾਹ ਦੀ ਘੁੱਟ ਭਰ ਲੈਂਦਾ ਸੀ। ਦੋ ਪੀਸਾਂ ਵਿਚਕਾਰ ਰੱਖ ਕੇ ਆਮਲੇਟ ਦਾ ਇੱਕ ਟੁਕੜਾ ਉਸਨੇ ਹੋਰ ਵੀ ਖਾ ਲਿਆ ਸੀ। ਗੱਲ ਕਰਦੇ ਕਰਦੇ ਉਸਨੇ ਕਈ ਵਾਰੀ ਆਖਿਆ ਸੀ, ਕਮਲਾ ਚਾਹ ਤਾਂ ਪੀ, ਆਮਲੇਟ ਤਾਂ ਲੈ, ਪੀਸ ਤਾਂ ਲੈ। ਪਰ ਉਸ ਦੀਆਂ ਅੱਖਾਂ ਤਾਂ ਧਰਤੀ 'ਤੇ ਗੱਡੀਆਂ ਹੋਈਆਂ ਸਨ। ਉਹ ਤਾਂ ਹੁੰਗਾਰਾ ਵੀ ਨਹੀਂ ਸੀ ਭਰ ਰਹੀ, ਸਿਰਫ ਸੁਣ ਰਹੀ ਸੀ। ਰਜੇਸ਼ ਨੇ ਗੱਲ ਜਾਰੀ ਰੱਖੀ। ਬੀਐਡ ਦਾ ਆਖਰੀ ਮਹੀਨਾ ਸੀ। ਕਾਲਜ ਜਾ ਕੇ ਉਹ ਇੱਕ ਦੂਜੇ ਦੇ ਮੱਥੇ ਨਹੀਂ ਸੀ ਲੱਗੇ। ਬੀਐਡ ਖਤਮ ਹੋਈ ਤੇ ਉਹਨਾਂ ਦਾ ਇੱਕ ਦੂਜੇ ਨੂੰ ਦੇਖ ਲੈਣਾ ਵੀ ਖਤਮ। ਕਮਲਾ ਦੀ ਚਾਹ ਠੰਡੀ ਹੋ ਗਈ ਸੀ। ਇੱਕ ਘੁੱਟ ਭਰ ਕੇ ਉਸਨੇ ਗਲਾਸ ਉਵੇਂ ਜਿਵੇਂ ਰੱਖ ਦਿੱਤਾ ਸੀ। ਹੁਣ ਤਾਂ ਤਿੰਨ ਚਾਰ ਮੱਖੀਆਂ ਵੀ ਗਲਾਸ ਵਿੱਚ ਮਰੀਆਂ ਪਈਆਂ ਸਨ। ਦੋ ਮੱਖੀਆਂ ਜਿਉਂਦੀਆਂ ਚਾਹ ਵਿੱਚ ਗੋਤੇ ਲਾ ਰਹੀਆਂ ਸਨ। ਕਮਲਾ ਦਾ ਚਿਹਰਾ ਹੰਝੂਆਂ ਨਾਲ ਭਿੱਜ ਗਿਆ ਸੀ। ਕਮਲਾ। ਉਸਨੇ ਉਤਾਂਹ ਨਿਗਾਹ ਕੀਤੀ ਤੇ ਇੱਕ ਅਜਨਬੀ ਖਿਆਲ ਨਾਲ ਰਜੇਸ਼ ਵੱਲ ਦੇਖਿਆ। ਰਜੇਸ਼ ਨੇ ਵੱਡਾ ਸਾਰਾ ਹੌਂਕਾ ਲਿਆ, ਕਿਹਾ, ਇਹ ਸਵੈਟਰ ਮੈਨੂੰ ਦੇ ਕੇ ਉਸਨੇ ਆਖਿਆ ਸੀ, ਰਜੇਸ਼, ਜਦੋਂ ਇਹ ਸਵੈਟਰ ਮੇਰੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ, ਮੈਨੂੰ ਕਮਲਾ ਯਾਦ ਆ ਕੇ ਮੇਰੀ ਸੁਰਤ ਜਿਹੀ ਮਾਰੀ ਜਾਂਦੀ ਹੈ। ਕੋਟ ਪਾ ਕੇ ਰਜੇਸ਼ ਸ਼ੀਸ਼ੇ ਮੂਹਰੇ ਹੋਇਆ, ਸਿਰ ਦੇ ਵਾਲਾਂ ਵਿੱਚ ਦੁਬਾਰਾ ਕੰਘਾ ਫੇਰਨ ਲੱਗਿਆ। ਕਹਿੰਦਾ, ਉੱਠ ਕਮਲਾ, ਚੱਲੀਏ। ਰਜੇਸ਼, ਅੱਜ ਰਹਿਣ ਦੇ, ਫੇਰ ਕਦੇ ਚੱਲਾਂਗੇ, ਮੇਰੀ ਤਬੀਅਤ ਖਰਾਬ ਹੋ ਗਈ ਹੈ। ਕਹਿ ਕੇ ਇੱਕਦਮ ਉਹ ਕਮਰੇ 'ਚੋਂ ਬਾਹਰ ਹੋ ਗਈ। ਰਜੇਸ਼ ਨੇ ਭੱਜ ਕੇ ਉਸ ਦੀ ਬਾਂਹ ਫੜੀ। ਉਸਨੇ ਝਟਕਾ ਦੇ ਕੇ ਬਾਂਹ ਛੁਡਾ ਲਈ। ਕਮਲਾ, ਮੁੜ ਆ, ਤੈਨੂੰ ਮੇਰੀ ਕਸਮ। ਉਹ ਨਹੀਂ ਮੁੜੀ। ਰਜੇਸ਼ ਬਹੁਤ ਹੈਰਾਨ ਤੇ ਪਰੇਸ਼ਾਨ ਹੋਇਆ। ਬੂਹੇ ਵਿੱਚ ਖੜ੍ਹਾ ਉਸਨੂੰ ਜਾਂਦੀ ਨੂੰ ਦੇਖਦਾ ਰਿਹਾ। ਜਦ ਉਸਨੇ ਗਲੀ ਦਾ ਮੋੜ ਕੱਟਿਆ, ਉਹ ਕਮਰੇ ਦੇ ਅੰਦਰ ਹੋਇਆ ਤੇ ਧੜੰਮ ਦੇ ਕੇ ਮੰਜੇ 'ਤੇ ਡਿੱਗ ਪਿਆ। ਸਾਰਾ ਦਿਨ ਕਮਲਾ ਆਪਣੇ ਕਮਰੇ ਵਿੱਚ ਪਈ ਰਹੀ, ਬਹੁਤ ਸੋਚਦੀ ਰਹੀ। ਕਈ ਵਾਰ ਤਾਂ ਉਹ ਕੁਝ ਵੀ ਨਹੀਂ ਸੀ ਸੋਚ ਰਹੀ। ਉਸ ਦੀ ਸੋਚ ਖੜ੍ਹ ਜਾਂਦੀ ਸੀ, ਪਰ ਉਹ ਫਿਰ ਸੋਚਦੀ ਸੀ ਕਿ ਭੱਜ ਕੇ ਲਾਲਿਆਂ ਵਾਲੀ ਜਾ ਵੜੇ, ਉਸ ਦੇ ਪੈਰਾਂ ਵਿੱਚ ਚੁੰਨੀ ਸੁੱਟ ਕੇ ਕਹੇ, ਗੁਲਵੰਤ, ਮੇਰੀ ਭੁੱਲ ਬਖਸ਼ ਦੇ, ਮੇਰੀ ਬਾਂਹ ਫੜ ਲੈ, ਮੈਨੂੰ ਡਿੱਗੀ ਨੂੰ ਉਠਾ ਲੈ।
ਉਸ ਨੂੰ ਸਾਰਾ ਦਿਨ ਡਰ ਰਿਹਾ ਕਿਤੇ ਰਾਜੇਸ਼ ਉਸ ਦੇ ਕਮਰੇ ਵਿੱਚ ਨਾ ਆ ਜਾਵੇ। ਦੋ ਵਾਰੀ ਤਖ਼ਤੇ ਖੜਕੇ ਸਨ। ਉਸ ਨੂੰ ਭੁਲੇਖਾ ਲੱਗਿਆ ਸੀ ਜਿਵੇਂ ਕੋਈ ਆਇਆ ਹੋਵੇ। ਉਸ ਨੇ ਉੱਠ ਕੇ ਕੁੰਡਾ ਖੋਲ੍ਹਿਆ ਸੀ, ਪਰ ਕੋਈ ਨਹੀਂ ਸੀ। ਹਵਾ ਤਖ਼ਤੇ ਖੜਕਾ ਗਈ ਸੀ ਜਾਂ ਕਮਲਾ ਦੇ ਅੰਦਰਲਾ ਹੀ ਕੋਈ ਖ਼ਿਆਲ ਤਖ਼ਤੇ ਖੜਕਾ ਗਿਆ ਸੀ। ਇੱਕ ਵਾਰੀ ਉਸਨੇ ਇਹ ਵੀ ਸੋਚਿਆ ਸੀ ਕਿ ਕੋਈ ਆਵੇ ਤੇ ਉਸ ਨੂੰ ਸਮਝਾ ਦੇਵੇ, ਲਾਲਿਆਂ ਵਾਲੀ ਜਾਣ ਤੋਂ ਰੋਕ ਦੇਵੇ, ਭਾਵੇਂ ਰਜੇਸ਼ ਹੀ ਆ ਜਾਵੇ। ਪਰ ਰਾਜੇਸ਼ ਦਾ ਨਾਂ ਸਾਹਮਣੇ ਆਉਂਦਿਆਂ ਹੀ ਉਸ ਦੀ ਦੇਹ ਕੰਬ ਜਾਂਦੀ ਸੀ। ਉਹ ਇਕੱਠੀ ਜਿਹੀ ਹੋ ਜਾਂਦੀ ਸੀ। ਉਸ ਦਾ ਇੱਕੋ ਫੈਸਲਾ ਹੁੰਦਾ ਕਿ ਉਹ ਲਾਲਿਆਂ ਵਾਲੀ ਜਾਵੇ। ਉਸ ਦਿਨ ਐਤਵਾਰ ਸੀ। ਕੀ ਪਤਾ ਹੈ ਗੁਲਵੰਤ ਕਿੱਥੇ ਰਹਿੰਦਾ ਹੋਵੇ। ਲਾਲਿਆਂ ਵਾਲੀ ਸ਼ਾਇਦ ਨਾ ਹੀ ਰਹਿੰਦਾ ਹੋਵੇ। ਬੜੀ ਬੇਚੈਨੀ ਨਾਲ ਉਸਨੇ ਰਾਤ ਗੁਜ਼ਾਰੀ। ਸੋਮਵਾਰ ਸਵੇਰੇ ਹੀ ਤਿਆਰ ਹੋ ਕੇ ਉਹ ਬੱਸ ਸਟੈਂਡ 'ਤੇ ਆਈ। 2 ਰੁਪਏ 35 ਪੈਸੇ ਦਾ ਟਿਕਟ ਲੈ ਕੇ ਬਰਨਾਲੇ ਪਹੁੰਚੀ। ਬਰਨਾਲੇ ਤੋਂ ਸਿੱਧੀ ਬੱਸ ਸਰਸੇ ਨੂੰ ਲਾਲਿਆਂ ਵਾਲੀ ਦੇ ਵਿੱਚ ਹੀ ਦੀ ਜਾਂਦੀ ਸੀ। 2 ਘੰਟਿਆਂ ਦਾ ਰਾਹ। ਲਾਲਿਆਂ ਵਾਲੀ ਦੇ ਅੱਡੇ 'ਤੇ ਪਹੁੰਚ ਕੇ ਸਕੂਲ ਦਾ ਰਾਹ ਪੁੱਛਿਆ। ਸਾਰੀਆਂ ਜਮਾਤਾਂ ਲੱਗੀਆਂ ਹੋਈਆਂ ਸਨ। ਗੁਲਵੰਤ ਇਕੱਲਾ ਹੀ ਦਫ਼ਤਰ ਵਿੱਚ ਬੈਠਾ ਮਹਿਕਮੇ ਦੇ ਸਰਕੂਲਰ ਪੜ੍ਹ ਰਿਹਾ ਸੀ। ਅਜਨਬੀ ਔਰਤ ਦੇਖ ਕੇ ਉਹ ਖੜ੍ਹਾ ਹੋ ਗਿਆ। ਕੁਰਸੀ 'ਤੇ ਬੈਠਣ ਲਈ ਉਸਨੂੰ ਇਸ਼ਾਰਾ ਕੀਤਾ, ਪਰ ਉਹ ਨਹੀਂ ਬੈਠੀ। ਇੱਕ ਟੱਕ ਗੁਲਵੰਤ ਵੱਲ ਵੇਖਦੀ ਰਹੀ। ਗੁਲਵੰਤ ਦੀ ਥਾਂ ਦੀ ਥਾਂ ਬੁੱਤ ਬਣ ਗਿਆ। ਦੋਵਾਂ ਨੇ ਇੱਕ ਦੂਜੇ ਨੂੰ ਪਹਿਚਾਣ ਲਿਆ ਸੀ। ਕਮਲਾ ਦੇ ਬੁੱਲ੍ਹ ਫਰਕੇ, ਬੋਲ ਕੋਈ ਨਾ ਨਿਕਲਿਆ। ਅੱਖਾਂ ਵਿੱਚੋਂ ਪਾਣੀ ਸਿੰਮਣ ਲੱਗਿਆ। ਗੁਲਵੰਤ ਨੇ ਬਾਹੋਂ ਫੜ ਕੇ ਉਸ ਨੂੰ ਕੁਰਸੀ 'ਤੇ ਬਿਠਾ ਦਿੱਤਾ। ਉਸ ਦੀਆਂ ਆਪਣੀਆਂ ਅੱਖਾਂ ਵੀ ਗਿੱਲੀਆਂ ਸਨ। "ਕਿੱਥੇ ਹੁੰਦੇ ਹੋ ਹੁਣ?" ਗੁਲਵੰਤ ਨੇ ਬੋਲ ਕੱਢਿਆ। ਕਮਲਾ ਬੋਲੀ ਨਹੀਂ, ਰੋਂਦੀ ਰਹੀ। ਗੁਲਵੰਤ ਨੇ ਚਪੜਾਸੀ ਤੋਂ ਪੀਣ ਦਾ ਪਾਣੀ ਗਲਾਸ ਮੰਗਵਾਇਆ। "ਪਾਣੀ ਪੀਓ ਕਮਲਾ ਜੀ, ਪਹਿਲਾਂ ਚਾਹ ਘਰ ਚੱਲ ਕੇ ਪੀਂਦੇ ਹਾਂ। ਨਾਲੇ ਤੁਹਾਡੇ ਭਾਬੀ ਜੀ ਨੂੰ ਵੀ ਮਿਲਣਾ।" ਕਮਲਾ ਨੇ ਗਲਾਸ ਮੂੰਹ ਨੂੰ ਲਾਇਆ ਹੀ ਸੀ, ਇੱਕ ਘੁੱਟ ਭਰੀ ਸੀ, ਇੱਕੋ ਘੁੱਟ ਮੂੰਹ ਵਿੱਚ ਜ਼ਹਿਰ ਬਣ ਗਈ। ਗਲਾਸ ਉਸਨੇ ਮੇਜ਼ 'ਤੇ ਧਰ ਦਿੱਤਾ। ਪਾਣੀ ਦੀ ਘੁੱਟ ਮਸਾਂ ਸੰਘੋਂ ਥੱਲੇ ਕੀਤੀ। ਉਹ ਗੁਲਵੰਤ ਦੇ ਚਿਹਰੇ ਵੱਲ ਝਾਕੀ ਤੇ ਝਾਕਦੀ ਹੀ ਰਹੀ। ਉਸ ਦੀਆਂ ਅੱਖਾਂ ਗਹਿਰੀਆਂ ਹੋ ਗਈਆਂ ਸਨ। "ਕੀ ਦੇਖਦੇ ਹੋ ਕਮਲਾ ਜੀ?" ਗੁਲਵੰਤ ਬੋਲਿਆ।
ਅੱਛਾ ਜੀ, ਮੈਂ ਚੱਲੀ ਆਂ। ਚਾਹ ਦੀ ਕੋਈ ਲੋੜ ਨਹੀਂ। ਮੈਂ ਤਾਂ ਸਰਸੇ ਤੋਂ ਆਈ ਸੀ, ਕਿਸੇ ਨੇ ਦੱਸਿਆ ਸੀ ਤੁਸੀਂ ਇੱਥੇ ਹੋ, ਸੋਚਿਆ ਮਿਲ ਹੀ ਜਾਵਾਂ। ਬਸ ਠੀਕ ਹੈ, ਮੈਂ ਚੱਲੀ ਆਂ। ਨਹੀਂ, ਅੱਜ ਤਾਂ ਨਾ ਜਾਓ ਕਮਲਾ ਜੀ, ਅੱਜ ਰਹੋ, ਕੱਲ੍ਹ ਨੂੰ ਜਾਣਾ। ਨਹੀਂ ਬਸ। ਚੰਗਾ, ਜੇ ਜਾਣਾ ਹੀ ਹੈ ਤਾਂ ਸ਼ਾਮ ਨੂੰ ਜਾਣਾ। ਨਹੀਂ ਬਸ ਠੀਕ ਹੈ। ਉਹ ਖੜ੍ਹੀ ਹੋ ਗਈ। ਗੁਲਵੰਤ ਉਸ ਨੂੰ ਅੱਡੇ ਤੀਕ ਛੱਡਣ ਆਇਆ। 12 ਵੱਜ ਚੁੱਕੇ ਸਨ। ਬਰਨਾਲੇ ਪੁੱਜ ਕੇ ਉਸ ਨੇ ਬੱਸ ਬਦਲੀ, ਸ਼ਹਿਰ ਪਹੁੰਚੀ। 4 ਵੱਜ ਗਏ ਸਨ। ਉਹ ਬੱਸ ਸਟੈਂਡ 'ਤੇ ਹੀ ਖੜ੍ਹੀ ਰਹੀ। ਸੋਚਦੀ ਸੀ ਕਿ ਰਾਜੇਸ਼ ਹੁਣੇ ਸਕੂਲੋਂ ਆਵੇਗਾ ਤੇ ਉਹ ਉਸ ਨੂੰ ਮਿਲੇਗੀ। ਉਸ ਦੇ ਸਕੂਲ ਦੇ ਸਾਰੇ ਟੀਚਰ ਆ ਚੁੱਕੇ ਸਨ, ਰਜੇਸ਼ ਨਹੀਂ ਸੀ ਆਇਆ। ਕਮਲਾ, ਅੱਜ ਤੂੰ ਸਕੂਲ ਨਹੀਂ ਆਈ? ਉਸ ਦੀ ਇੱਕ ਕੁਲੀਗ ਨੇ ਪੁੱਛਿਆ। ਪਿੰਡ ਗਈ ਸੀ, ਘਰਦਿਆਂ ਨੇ ਬੁਲਾਇਆ ਸੀ। ਹੈੱਡਮਾਸਟਰ ਸਾਹਿਬ ਪੁੱਛਦੇ ਸੀ, ਕਹਿੰਦੇ ਸੀ ਲੀਵ ਹੈ ਕਿਸੇ ਕੋਲੇ ਕਮਲਾ ਦੀ। ਰਾਜੇਸ਼ ਆਇਆ ਸੀ? ਰਾਜੇਸ਼? ਕੁਲੀਗ ਕੁੜੀ ਨੇ ਬੁੱਲ੍ਹ ਘੁੱਟ ਕੇ ਅੱਖਾਂ ਵਿੱਚ ਸ਼ਰਾਰਤ ਭਰ ਕੇ ਦੱਸਿਆ, ਰਾਜੇਸ਼ ਨਹੀਂ ਆਇਆ। ਤੇਰਾ ਚਿਹਰਾ ਉਦਾਸ ਜਿਹਾ ਕਿਉਂ ਹੈ ਕਮਲਾ? ਐਵੇਂ ਬਸ ਸਫ਼ਰ ਦੀ ਥਕਾਵਟ ਹੈ। ਕੁਲੀਗ ਕੁੜੀ ਚਲੀ ਗਈ। ਕਮਲਾ ਭਗਤ ਸਿੰਘ ਕਲੋਨੀ ਵੱਲ ਨਹੀਂ ਗਈ। ਰਿਕਸ਼ਾ ਲਿਆ ਤੇ ਮਾਡਲ ਟਾਊਨ ਨੂੰ ਚੱਲ ਪਈ। ਰਜੇਸ਼ ਦੇ ਕਮਰੇ ਅੱਗੇ ਪੁਲਿਸ ਦਾ ਪਹਿਰਾ ਸੀ। ਪੋਸਟ ਮਾਰਟਮ ਲਈ ਉਸ ਦੀ ਲਾਸ਼ ਹਸਪਤਾਲ ਪਹੁੰਚ ਚੁੱਕੀ ਸੀ। ਉਸ ਦੇ ਮੇਜ਼ 'ਤੇ ਪਈ ਸ਼ੀਸ਼ੀ ਤੋਂ ਪੁਲਿਸ ਨੇ ਅੰਦਾਜ਼ਾ ਲਾਇਆ ਸੀ ਕਿ ਉਸਨੇ ਪਿਛਲੀ ਰਾਤ ਨੀਂਦ ਦੀਆਂ ਗੋਲੀਆਂ ਕੁਝ ਜ਼ਿਆਦਾ ਹੀ ਖਾ ਲਈਆਂ ਹੋਣਗੀਆਂ। ਧੰਨਵਾਦ ਜੀ।